ਜਿਹੜਾ ਡੈਫੇਮੇਸ਼ਨ ਦਾ ਕੇਸ ਮੈਂ ਅਰਵਿੰਦ ਕੇਜਰੀਵਾਲ, ਆਸ਼ੀਸ਼ ਖੈਤਾਨ ਤੇ ਸੰਜੇ ਸਿੰਘ ਦੇ ਖਿਲਾਫ ਕੀਤਾ ਸੀ, ਜਿਸ ਕੇਸ 'ਚ ਅਰਵਿੰਦ ਕੇਜਰੀਵਾਲ ਤੇ ਆਸ਼ੀਸ਼ ਖੈਤਾਨ ਨੇ ਆਪ ਦੀ ਗਲਤੀਆਂ ਨੂੰ ਮੰਨਦਿਆਂ ਮੇਰੇ ਕੋਲੋਂ ਮਾਫੀ ਮੰਗੀ ਹੈ, ਅੱਜ ਉਸ ਕੇਸ ਦੀ ਤਰੀਕ ਸੀ ਔਰ ਪਹਿਲਾਂ ਦੀ ਤਰ੍ਹਾਂ ਸੰਜੇ ਸਿੰਘ ਫੇਰ ਕੋਰਟ 'ਚੋਂ ਪੇਸ਼ ਹੋਣ ਤੋਂ ਭੱਜ ਰਹੇ ਆ, ਆਪ ਹਾਜ਼ਰ ਨਹੀਂ ਹੋ ਰਹੇ ਔਰ ਪ੍ਰੋਸੀਡਿੰਗਸ ਨੂੰ ਡਿਲੇ ਕਰਨ ਦੀ ਹਰ ਤਰੀਕੇ ਦੀ ਚਾਲ ਚੱਲ ਰਿਹਾ। ਚਲੋ ਇਹ ਉਹਨਾਂ ਦੀ ਮਰਜ਼ੀ ਹੈ, ਮਗਰ ਇਹਦੇ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਜਦੋਂ ਨਾਲ ਦੇ ਸਾਥੀ ਮਾਫੀ ਮੰਗੇ ਹੋਣ, ਹੁਣ ਆਸ਼ੀਸ਼ ਖੈਤਾਨ ਜੀ ਵੀ ਆਪ ਦਾ ਆਪਣਾ ਇਹ ਆਪਣਾ ਐਮਪੀ ਸਾਹਿਬ ਸੰਜੇ ਸਿੰਘ ਵੀ ਆਪ ਦਾ ਇਲਾਜ ਹੀ ਵੇਖਦੇ ਫਿਰਦੇ ਆ ਕਿ ਮੈਂ ਕਿਵੇਂ ਬਚਣਾ। ਚਲੋ ਬਾਕੀ ਕੋਰਟ ਵੇਖੂਗਾ। ਜੋ ਤਰੀਕ ਸੀ ਅੱਜ ਮੈਂ ਉਸ ਲਈ ਉੱਥੇ ਹਾਜ਼ਰ ਹੋਇਆ। ਜਦੋਂ ਹਰਪਾਲ ਰੰਧਾਵਾ ਵਰਗੇ ਅਫਸਰ ਹੋਣਗੇ ਔਰ ਇਹ ਜੇ ਅਫਸਰਾਂ ਦੇ ਹੱਥ ਵਾਗਡੋਰ ਹੋਊਗੀ, ਤੁਹਾਨੂੰ ਕਦੇ ਸੱਚਾਈ ਸਾਹਮਣੇ ਨਹੀਂ ਆਊਗੀ। ਭੁੱਲਰ ਸਾਹਿਬ ਨੇ ਪਹਿਲਾਂ ਜਦੋਂ ਇਸਲਾਮਾਬਾਦ ਚੌਂਕੀ 'ਚ ਬਲਾਸਟ ਹੋਇਆ ਸੀ, 3:30 ਵਜੇ ਬਲਾਸਟ ਹੋਇਆ, ਨਾਲ ਦੇ ਸਾਰੇ ਰਿਹਾਇਸ਼ੀ ਇਲਾਕੇ 'ਚ ਜਿਹੜੇ ਲੋਕ ਰਹਿੰਦੇ ਸਨ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਦੀ ਬਲਾਸਟ ਹੋਇਆ।
ਘਰਾਂ ਦੇ ਸ਼ੀਸ਼ੇ ਟੁੱਟ ਗਏ।
ਘਰਾਂ ਦੇ ਸ਼ੀਸ਼ੇ ਟੁੱਟੇ, ਘਰਾਂ 'ਚ ਜਿਹੜੀਆਂ ਟਾਈਲਾਂ ਸੀ ਉਹ ਟੁੱਟ ਕੇ ਥੱਲੇ ਡਿੱਗ ਗਈਆਂ, ਹੋਰ ਵੀ ਨੁਕਸਾਨ ਹੋਇਆ। ਤੇ ਕਿਵੇਂ ਹੱਥ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕਿ 3:30 4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰ ਵਾੜ ਕੇ ਕਿਹਾ ਕਿ ਵੇਖ ਲਓ ਕੁਛ ਨਹੀਂ ਹੋਇਆ, ਕੱਲਾ ਟਾਇਰ ਹੀ ਪਾਟਿਆ ਸੀ। ਪਹਿਲੀ ਗੱਲ ਤਾਂ ਉੱਥੋਂ ਹੀ ਪਰਦਾ ਫਾਸ਼ ਹੋ ਗਿਆ ਕਿ 7 ਵਜੇ ਕਿਹੜਾ commissioner of police press conference ਕਰਦਾ। ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ। ਹੁਣ ਵੀ ਇੰਨੀ ਠੰਡੀ ਮੌਸਮ 'ਚ, ਸਰਦੀ ਵਾਲੇ ਮੌਸਮ 'ਚ, ਗਰਮੀ 'ਚ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ, ਪਾੜਦਾ ਵੇਖਿਆ ਪਹਿਲੀ ਵਾਰੀ ਆ ਕਿ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੇਡੀਏਟਰ ਗਰਮ ਹੋਈ ਜਾਂਦੇ ਆ ਤੇ ਕਹਿੰਦੇ ਰੇਡੀਏਟਰ ਪਾਟ ਗਿਆ। ਉੱਥੋਂ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸਟ ਕੀਤਾ। ਮਜੀਠੇ ਥਾਣੇ ਵੀ ਪਹਿਲਾਂ ਬਲਾਸਟ ਹੋਇਆ ਸੀ, 9 ਬਲਾਸਟ ਹੋ ਗਏ। ਲਾਅ ਐਂਡ ਆਰਡਰ the complete failure ਹੈ, ਲੈਪਸ ਹੈ। ਔਰ ਕਮਾਲ ਦੀ ਗੱਲ ਹੈ, ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟਦਾ ਤੇ ਡੀਜੀਪੀ ਸਾਹਿਬ ਇੱਥੇ ਜਾਇਜ਼ਾ ਲੈਣ ਆਉਂਦੇ ਆ। ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜਾਇਜ਼ਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ, ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਗੁਲਦਸਤਾ ਭੇਟ ਕਰਦੇ ਆ। ਮਗਰ ਮੈਨੂੰ ਲੱਗਦਾ ਇੰਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ 'ਚ ਨਹੀਂ ਪਾਟਣ ਦੇ ਜਿੰਨੇ ਪੰਜਾਬ 'ਚ ਪਾਟੀ ਜਾਂਦੇ। ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜਿਸ ਤਰੀਕੇ ਨਾਲ ISI, Pakistan anti national forces Punjab ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਫਿਰੌਤੀ ਦਾ ਰਾਜ ਚੱਲ ਰਿਹਾ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ।
ਤੇ ਕੀ ਹੋਇਆ? ਮਾਈਕ ਮੈਂ ਫੜਿਆ, ਤੇਰੇ ਕਿਉਂ ਹੱਥ ਕੰਬਣ ਦੇ?
ਪੁਲਿਸ ਜਿੰਨਾ ਮਰਜ਼ੀ ਲੁਕੋ ਲੇ, ਇਹ ਲੁਕਣਾ ਨਹੀਂ। ਔਰ ਮੈਂ ਤਾਂ ਕਮਿਸ਼ਨਰ ਆਫ ਪੁਲਿਸ ਨੂੰ ਇੱਕੋ ਗੱਲ ਕਹੂੰਗਾ, ਝੂਠ ਬੋਲੇ ਕਊਆ ਕੱਟੇ, ਕਾਲੇ ਕੱਲੇ ਕਾਲੇ ਕਊਏ ਤੋਂ ਡਰਿਓ।
ਤੁਹਾਡੇ ਬਰਾਬਰ ਹੀ ਆ ਜੀ।
ਇਹ ਹਾਲਾਤ ਬਣੇ ਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲਾਅ ਐਂਡ ਆਰਡਰ the total failure ਔਰ ਕੋਲੈਪਸ।
ਨਵੀਂ ਖੇਤੀ ਨੀਤੀ ਬਾਰੇ ਕੀ ਕਹੋਗੇ ਜੀ ਕੇਂਦਰ ਸਰਕਾਰ ਨੇ?
ਨਹੀਂ, ਮੈਂ ਅੱਜ ਤੋਂ ਘੱਟੋ ਘੱਟ ਮਹੀਨਾ ਪਹਿਲਾਂ ਹੀ ਆਪ ਦੀ ਟਵੀਟ ਕਰਕੇ, ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਵਾਰੀ ਤਰੀਕ ਤੇ ਆਇਆ ਸੀ, ਉਸ ਵੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ, ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ 'ਚ ਪ੍ਰਾਈਵੇਟਾਈਜੇਸ਼ਨ ਨੂੰ ਬੜਾਵਾ, ਕਿਸਾਨਾਂ ਦਾ ਨੁਕਸਾਨ।
ਤੂੰ ਥੱਲੇ ਕਰ, ਥੱਲੇ ਉੱਪਰ ਕਰੀ ਜਾਂਦਾ।
ਇਸ ਪਾਲਿਸੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ। ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਤੇ ਕੇਵਲ ਕਾਲੇ ਕਾਨੂੰਨਾਂ ਨੂੰ ਇਨਡਾਇਰੈਕਟਲੀ ਲਾਗੂ ਕਰਨ ਦੀ ਇੱਕ ਸਾਜ਼ਿਸ਼ ਹੈ ਜਿਹੜੀ ਪੰਜਾਬ ਸੂਬਾ ਕਦੇ ਕਾਮਯਾਬ ਨਹੀਂ ਹੋਣ ਦਊ। ਆਪ ਨੇ ਵੀ ਡੰਡਾ ਤੰਤਰ ਤੇ ਪੈਸਾ ਦਾ ਜ਼ੋਰ, ਕਿਉਂਕਿ ਇਹਨਾਂ ਦੇ ਨੰਬਰ ਗਿਣਤੀ ਆਈ ਨਹੀਂ ਹੋਣੇ, ਚਾਹੁੰਦੇ ਆ ਕਿ ਮੇਅਰ ਦੀ ਪੋਸਟ ਅਸੀਂ ਖਰੀਦ ਲਈਏ। ਤੇ ਜੇ ਮੇਅਰ ਦੀ ਪੋਸਟ ਆਮ ਆਦਮੀ ਪਾਰਟੀ ਖਰੀਦ ਕੇ ਬਣਾਊਗੀ, ਵੈਸੇ ਤਾਂ ਨਹੀਂ ਮੈਨੂੰ ਲੱਗਦਾ ਬਣੂਗੀ, ਮਗਰ ਜੇ ਇਸ ਤਰ੍ਹਾਂ ਕਰਪਸ਼ਨ ਨੂੰ ਬੜਾਵਾ ਇਹ ਦੇਣਗੇ, ਫਿਰ ਤੁਸੀਂ ਕਿੱਥੋਂ ਆਸ ਰੱਖਦੇ ਹੋ ਕਿ ਕਰਪਸ਼ਨ ਫ੍ਰੀ ਇਹ ਮੇਅਰਸ਼ਿਪ ਚੱਲੂਗੀ? ਔਰ ਮੈਂ ਲਾਸਟ ਗੱਲ ਕਹਿਣਾ ਚਾਹੁੰਦਾ, ਹਰਜੋਤ ਬੈਂਸ ਦਾ 100 ਕਰੋੜ ਦਾ ਸਾਈਬਰ ਜਿਹੜਾ ਘੁਟਾਲਾ, ਉਹਦੇ 'ਚ ਈਡੀ ਦੇ ਸੰਮਨ ਆ ਗਏ। ਔਰ ਕੱਲਾ ਇਹਦੀ ਜਾਂਚ ਸਾਈਬਰ ਦੀ ਨਹੀਂ ਹੋਣੀ ਚਾਹੀਦੀ। ਜਿਹੜਾ 100 ਕਰੋੜ ਦਾ ਘੁਟਾਲਾ ਹੋਇਆ ਸਾਈਬਰ ਕ੍ਰਾਈਮ, ਇਹਦਾ ਵਿਸਲ ਬਲੋਅਰ ਕੌਣ ਹੈ? ਇੱਕ ਅਫਸਰ ਉਹ ਜਿਹੜਾ ਆਈਓ ਸੀ ਮੌਕੇ ਦਾ, ਉਸ ਵੇਲੇ ਵੀ ਇਸ ਨੂੰ ਬਚਾਇਆ ਗਿਆ। ਪਹਿਲਾਂ ਇਹ ਮਾਈਨਿੰਗ ਤੇ ਇਲਜ਼ਾਮ ਲੱਗੇ, ਮਾਈਨਿੰਗ ਮਹਿਕਮਾ ਖੋਲਿਆ, ਮਗਰ ਇਹ ਤੋਂ ਵਜ਼ੀਰੀਆਂ ਨਹੀਂ ਖੋਹੀਆਂ ਗਈਆਂ। ਸੋ ਮਾਈਨਿੰਗ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ, ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ। ਜੇ ਇਹਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ ਘੱਟ 5-700 ਕਰੋੜ ਦਾ ਘੁਟਾਲੇ ਦਾ, ਕਾਲੇ ਧਨ ਦਾ ਦੇਣ ਲੈਣ ਦੇਣ 'ਚ ਕੀ ਭੂਮਿਕਾ ਰਹੀ ਹੈ ਹਰਜੋਤ ਬੈਂਸ ਦੀ, ਤੁਹਾਡੇ ਸਾਹਮਣੇ ਆਊਗੀ। So he should be dismissed, arrested, so that ਸੱਚਾਈ, ਇਨਵੈਸਟੀਗੇਸ਼ਨ ਫ੍ਰੀ ਐਂਡ ਫੇਅਰ ਹੋ ਸਕੇ, ਸੱਚਾਈ ਸਾਹਮਣੇ ਆਵੇ।
ਮਜੀਠੀਆ ਸਾਹਿਬ, ਅੱਜ ਆਖਰੀ ਸਵਾਲ ਹੈ, ਅੱਜ ਵਰਕਿੰਗ ਕਮੇਟੀ ਦੀ ਬੈਠਕ ਹੈ ਚੰਡੀਗੜ੍ਹ ਦੇ ਵਿੱਚ, ਸੁਖਬੀਰ ਸਿੰਘ ਬਾਦਲ ਸਣੇ ਹੋਰ ਵੀ ਕਈਆਂ ਦੇ ਅਸਤੀਫਿਆਂ ਦੇ ਉੱਤੇ ਚਰਚਾ ਹੋਣੀ ਹੈ। ਤੁਹਾਨੂੰ ਕੀ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ?
ਦੇਖੋ, ਮੈਂ ਤੇ ਮੇਰੀ ਤਾਂ ਤਰੀਕ ਸੀ ਜੀ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਦੇ ਮਹੀਨੇ ਦਾ ਅਸਤੀਫਾ ਦਿੱਤਾ ਹੋਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋਏ ਆ।
ਹੂੰ ਹੂੰ
ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ। ਸੋ ਉਹਨਾਂ ਦਾ ਅਸਤੀਫਾ, ਉਹਨਾਂ ਨੇ ਉਸ ਦਿਨ ਤੋਂ ਨਾ ਉਹ ਪਾਰਟੀ ਦਫ਼ਤਰ 'ਚ ਗਏ ਆ, ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਹੈ। ਸੋ ਇਹ ਟੈਕਨੀਕਲ ਕੰਮ ਹੀ ਰਹਿ ਗਏ ਆ। ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ। ਇਹ ਤਾਂ ਸਿਰਫ, ਹਾਂਜੀ, ਮੈਂ ਦੇਖੋ, ਤੁਹਾਡੇ ਸਾਰੀਆਂ ਗੱਲਾਂ ਤੁਹਾਡੇ ਪਬਲਿਕ ਡੋਮੇਨ 'ਚ ਹੈਗੀਆਂ, ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਕਿ ਜੋ ਸੁਪਰੀਮ ਕੋਰਟ 'ਚ ਐਫੀਡੇਵਿਟ ਨੇ, ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ।
ਕੋਈ ਸੰਵਿਧਾਨ ਦੇ ਵਿੱਚ ਵੀ ਅੜਚਨਾਂ ਆ ਰਹੀਆਂ ਨੇ? ਕੋਈ ਸੰਵਿਧਾਨ ਦੇ ਵਿੱਚ ਅੜਚਨਾਂ ਆ ਰਹੀਆਂ ਜੀ? ਠੀਕ ਹੈ।
ਸੋ ਇਹ ਸਾਰਾ ਕੁਝ ਪਬਲਿਕ ਡੋਮੇਨ 'ਚ, ਇਹ 'ਚ ਕੋਈ ਲੁਕੋ ਨਹੀਂ। ਔਰ ਮੈਂ ਇੱਕ ਗੱਲ ਸਪਸ਼ਟ ਹੀ ਕਰਨਾ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕਹੋ ਕੋਈ ਹੋਰ ਕੰਮ ਵੀ ਕਰ ਲਓ, ਸੁਧਾਰ ਲੈਣ ਵਾਲੇ ਕੋਈ ਸੁਧਾਰ ਲਿਆਉਣ, ਉਹਨਾਂ ਦਾ ਫਿਕਰ ਕਰੀ ਜਾਂਦੇ।
ਠੀਕ ਹੈ।
ਉਹਨਾਂ ਨੂੰ ਅਸਤੀਫਾ ਦਿੱਤੇ ਨੂੰ 2 ਮਹੀਨੇ ਹੋ ਗਏ ਭਾਈ।